ਗਿਆਰਾਂ ਕਿਲੋ ਦੁੱਧ, ਮਗਰ ਕੱਟੀ, ਮੁੱਲ ਇਹਦਾ ਬਾਈ
ਪਚਾਸੀ ਹਜ਼ਾਰ ਆ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ।
ਪੱਚੀ ਕੱਚੀ ਨੂੰ ਆਪਾਂ ਦੇਣੀ ਕਿੰਨੇ ਦੀ ਆ ਇਹ?
ਇਹਦਾ ਸੱਤਰ ਤੇ ਸੱਤ ਸਤੱਤਰ ਹਜ਼ਾਰ ਰੁਪਇਆ ਮੁੱਲ ਆ ਜੀ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ।
ਠੀਕ। ਮਨਜਿੰਦਰ, ਕਿੰਨਾ ਦਾ ਸਹੀ ਦੁੱਧ ਬਾਈ?
ਬਾਈ ਅੱਠ ਕਿਲੋ ਪੂਰਾ ਦੁੱਧ ਆ ਜੀ, ਪਹਿਲਾ ਸੂਆ।
ਅੱਠ ਕਿਲੋ ਦੁੱਧ ਤੇ ਇਹਦਾ ਮੁੱਲ ਆਪਾਂ ਕੀਤਾ ਏ ਚੌਵੀ ਹਜ਼ਾਰ ਹਨਾ।
ਜੀ। ਚੌਵੀ ਹਜ਼ਾਰ ਰੁਪਇਆ ਜੀ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ। ਨੇੜੇ ਆ ਕੇ ਵਿਖਾਈ ਮਾੜਾ ਦੁੱਧ ਬਾਈ, ਨੇੜੇ ਆ ਕੇ ਦਿਖਾਈ।
ਹਾਂ, ਇਹ ਆ ਦੇਖੋ ਹਨਾ।
ਜੋ ਧਾਰ ਚੋਨੇ ਤੇ ਥੱਲੋਂ ਆਈ ਛੱਲਾਂ ਵੱਜਦੀਆਂ, ਮੋਟਰ ਚੱਲਦੀ ਹੁੰਦੀ ਆ ਬਾਲਦੀ।
ਹਾਂ ਤੇ
ਬਾਈ ਮੰਨ ਕੇ ਚੋਣ ਤੇ ਘੰਟਾ ਲੱਗ ਗਿਆ, ਡੇਲੀ ਚੋਣੀ ਆ ਹਨਾ, ਤੇ ਫਿਰ ਫਾਇਦਾ ਕੀ ਆ ਯਾਰ।
ਹਾਂ ਹੂੰ
ਫਿਰ ਕੋਈ ਐਲਤ ਨਹੀਂ ਫੈਲਤ ਨਹੀਂ ਬਾਈ।
ਹੂੰ
ਮੰਨ ਕੇ ਰਾਤ ਨੂੰ ਜਿੱਥੇ ਬੰਨੀ ਦੀ ਨਾ, ਮਗਰ ਹੋ ਕੇ ਫੋਸ ਤਿੰਨ ਚਾਰ ਕੀਤੇ ਹੁੰਦੇ ਇੱਕ ਥਾਂ ਤੇ।
ਚੋਣ ਬਾਈ ਬਾਕੀ ਬਹੁਤ ਜ਼ਿਆਦਾ ਸੋਹਣਾ ਹਨਾ ਬਾਈ ਹਨਾ।
ਬਹੁਤ ਜ਼ਿਆਦਾ ਪੁੱਲਿਆ ਵੇਲਾ ਬਾਈ, ਆਪੇ ਛੱਡਿਆ ਨਾ ਹੁਣ
ਹਾਂ
ਬਾਈ, ਜਮਾ ਕਾਗਜ਼ ਵਰਗੀ ਚਵਾਈ ਵੀ।
ਹੂੰ ਮਨਜਿੰਦਰ, ਦੁੱਧ ਦੇ ਥੱਲੇ ਬਾਈ ਅੱਠ ਕਿਲੋ ਹਨਾ।
ਬਾਈ ਜੀ ਪੂਰਾ ਅੱਠ ਕਿਲੋ ਦੁੱਧ ਹੈ ਜੀ। ਹਾਂ, ਚਾਰੂ ਚੂਰੂ ਬਹੁਤ ਆ, ਦੁੱਧ ਹੋਰ ਵੀ ਵਾਧੂਗੀ।
ਇਹ ਆਪਾਂ ਬਾਈ ਕਿੰਨੇ ਦੀ ਦੇਣੀ ਆ?
ਇਹਦਾ ਚੌਵੀ ਹਜ਼ਾਰ ਰੁਪਈਆ। ਕੋ
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚਿਆ ਵੀਰੇ ਮਨਜਿੰਦਰ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਏ ਚੋਟੀਆਂ ਕਲਾਂ, ਤਹਿਸੀਲ ਮੋਗਾ ਤੇ ਜ਼ਿਲ੍ਹਾ ਵੀ ਮੋਗਾ, ਤਲਵੰਡੀ ਭਾਈ ਦਾ ਏਰੀਆ ਏ। ਜੇ ਆਪਾਂ ਗੱਲਬਾਤ ਕਰ ਲਈਏ ਇਸ ਵੀਡੀਓ ਦੇ ਵਿੱਚ, ਆਪਾਂ ਟੋਟਲ ਜਿਹੜੇ ਤੁਹਾਨੂੰ ਆਪਾਂ ਤਿੰਨ ਨਗ ਦਿਖਾਉਣੇ ਆ, ਦੋ ਤਾਂ ਜਿਹੜੀਆਂ ਮੱਝਾਂ ਏ, ਇੱਕ ਜਿਹੜੀ ਤਾਜੀ ਤੋਕੜ ਜਿਹੜੀ ਗਾਂ ਪਹਿਲੇ ਸੂਏ, ਉਹਦਾ ਵੀ ਰੇਟ ਬਿਲਕੁਲ ਨਿੱਕਾ ਜਿਹਾ ਹੋਊਗਾ।
ਤੇ ਦੋ ਮਿੰਟ ਦੋ ਮਿੰਟ ਰੁਕ ਜਾ, ਵਧੀਆ ਹੁਣ
ਬਾਕੀ ਤਿੰਨਾਂ ਜਾਨਵਰਾਂ ਦੇ ਰੇਟ ਯਾਰ ਬਿਲਕੁਲ ਨਿੱਕੇ ਨਿੱਕੇ ਜਿਹੇ ਹੋਣਗੇ। ਜਾਨਵਰ ਬਾਈ ਕੋਲੇ ਕਾਫੀ ਸੀ, ਕੁਝ ਕੁ ਜਾਨਵਰ ਸੇਲ ਹੋ ਗਏ। ਸਾਰੀ ਜਾਣਕਾਰੀ ਆਪਾਂ ਬਾਈ ਮਨਜਿੰਦਰ ਤੋਂ ਲੈਂਦੇ ਆ। ਮਨਜਿੰਦਰ ਵੀਰੇ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਾਰੇ ਭੈਣ ਭਰਾਵਾਂ ਜਿਹੜੇ ਆਪਣੇ ਚੈਨਲ ਨਾਲ ਜੁੜੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਮਨਜਿੰਦਰ ਬਾਈ, ਵੀਡੀਓ ਆਪਾਂ ਕਾਫੀ ਜਾਨਵਰਾਂ ਦੀ ਬਣਾਉਣੀ ਸੀ ਹਨਾ ਬਾਈ?
ਆ ਬਾਈ ਜਾਨਵਰ ਤਾਂ ਮੰਨ ਕੇ ਤੇਰਾਂ ਚੌਦਾਂ ਹੈਗੇ ਅੱਜ।
ਠੀਕ ਹੈ ਬਾਈ।
ਹਾਂ,
ਤੇ ਉਹਦੇ ਚੋਂ ਆਪਣੇ ਕੁਝ ਕੁ ਜਾਨਵਰ ਸੇਲ ਹੋ ਗਏ ਹਨਾ, ਬਾਕੀ ਆਪਾਂ ਅਗਲੀ ਵੀਡੀਓ 'ਚ ਪਾਵਾਂਗੇ ਹਨਾ।
ਸੇਲ ਹੋ ਗਏ ਜੀ। ਹਾਂਜੀ
ਤੇ ਮਨਜਿੰਦਰ ਬਾਈ, ਸਭ ਤੋਂ ਪਹਿਲਾਂ ਇਹਦੇ ਬਾਰੇ ਦੱਸ ਦੇ ਹਨਾ ਬਾਈ, ਸਿੰਗ ਬੜਾ ਸੋਹਣਾ ਏ, ਚਮੜੀ ਬਰੀਕ ਆ ਜਿਵੇਂ ਹਨਾ, ਤੇ ਵੀ ਹਨਾ ਵੀ ਕੀ ਡਿਟੇਲ ਆ ਦੀ, ਕਿੰਨਵਾਂ ਸੂਆ ਸੂਈ ਵੀ ਆ ਤੇ ਕਿੰਨੇ ਕ ਟਾਈਮ ਦਾ ਸੂਆ ਏ, ਬੱਚਾ ਕੀ ਮਗਰ ਇਹਦੇ?
ਬਾਈ, ਕਾਗਜ਼ ਵਰਗੀ। ਹਾਂ ਹਾਂ ਬਾਈ ਜੀ, ਤੀਜਾ ਸੂਆ ਸੂਈ ਆ, ਅੱਜ ਇਹਨੂੰ ਬਾਈ ਤੋਂ ਤੇਈ ਦਿਨ ਹੋ ਗਏ ਆ ਸੂਈ ਨੂੰ, ਕੱਟੀ ਮਗਰ ਆ।
ਜੀ ਬਾਈ। ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਤੀਜਾ ਸੂਆ ਤੇ ਦੁੱਧ ਹੁਣ ਹੈਗਾ ਮੰਨ ਕੇ ਝੱਗ ਵਾਲਾ ਤੇ ਬਾਰਾਂ ਤੇਰਾਂ, ਜਿਹੜੀਆਂ ਬਾਲਟੀਆਂ ਭਰਨ ਵਾਲੀਆਂ।
ਠੀਕ ਆ ਬਾਈ। ਜੀ ਬਾਈ।
ਠੀਕ ਹੈ, ਜਿਹੜਾ ਕੰਡੇ ਦੀ ਚੋਖਣ ਵਾਲਾ ਗਿਆਰਾਂ ਕਿਲੋ ਦੁੱਧ ਆ।
ਗਿਆਰਾਂ ਕਿਲੋ
ਗਿਆਰਾਂ ਨੂੰ ਕੋਈ ਹੱਥ ਨਾ ਲਾਵੇ, ਆਨਲਾਈਨ ਵੀ ਲੈ ਜੇ, ਗਾਰੰਟੀ ਆ।
ਮਗਰ ਇਹਦੇ ਕੱਟੀ ਬਾਈ, ਗਿਆਰਾਂ ਕਿਲੋ ਦੁੱਧ।
ਮਗਰ ਕੱਟੀ ਆ, ਧਾਰ ਬਹੁਤ ਪੋਲੀ ਜਿੰਨੀ ਗਿਲ ਗਏ।
ਤੇ ਕੀ ਕੀ ਮੁੱਲ ਕਰਨਾ ਬਾਈ ਇਹਦਾ?
ਇਹਦਾ ਬਾਈ ਪਚਾਸੀ ਹਜ਼ਾਰ ਰੁਪਈਆ ਜੀ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ।
ਪਚਾਸੀ ਹਜ਼ਾਰ। ਬਸ ਠੀਕ ਆ। ਮਨਜਿੰਦਰ ਕਰੀ ਤੋਰ ਬਾਈ ਇਹਨੂੰ ਹਨਾ, ਤੇ ਆਪਾਂ ਇਹਦੀ ਨਾ ਚਵਾਈ ਕਰਕੇ ਦਿਖਾਵਾਂਗੇ। ਬਾਕੀ ਜਿਵੇਂ ਬਾਈ ਕਹਿੰਦਾ ਐਨ ਕਾਗਜ਼ ਵਰਗਾ ਪਿੰਡਾ ਬਾਈ ਹਨਾ।
ਹਾਂਜੀ ਬਾਈ ਜੀ, ਮੰਨ ਕੇ ਰਾੜੀ।
ਮਨਜਿੰਦਰ ਬਾਈ, ਥੋੜੀ ਜੀ ਥੋੜੀ ਜੀ ਗੌਰ ਹੋ ਜਾਵੇ ਹਨਾ, ਮੱਝ ਨੂੰ ਜਾਨ ਜੂਨ ਥੋੜੀ ਜੀ ਪੈ ਜਾਵੇ।
ਹਾਂਜੀ ਬਾਈ, ਬਾਈ ਆਈ ਉਹੋ ਜਿਹੇ ਘਰੋਂ ਆ, ਮੰਨ ਕੇ ਸਾਂਭੀ ਨੀ ਉਹਨਾਂ ਨੇ, ਤੇ ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਰਾੜੀ ਖਾਂਦੀ, ਆਰ ਗੱਲ ਖਾਂਦੀ ਮੱਝ ਅੱਜ ਵੀ ਚੌਦਾਂ ਪੰਦਰਾਂ ਕਿਲੋ ਦੇ ਪੰਜ ਚਾਰਾਂ ਉਹਨਾਂ ਨੂੰ ਜਾਵੜੂਗੀ।
ਹਾਂ ਬਸ ਠੀਕ ਆ ਹਨਾ ਬਾਈ, ਬਿਲਕੁਲ ਹਨਾ ਬਈ।
ਰਾੜੀ ਦੋ ਢਾਈ ਕਿਲੋ ਖਾ ਜਾਂਦੀ ਆ
ਇੱਥੋਂ ਮੈਂ ਨਾ ਤੁਹਾਨੂੰ ਇਹਦੇ ਥਣ ਦਾ ਗੈਪ ਦਿਖਾਉਣਾ, ਇਹ ਇੱਥੋਂ ਦੀ ਦੇਖੋ ਨਾ ਬਾਈ। ਤੇ ਉਹ ਮਨਜਿੰਦਰ, ਚਵਾਈ ਚੁਈ ਦੀ ਕਿਵੇਂ ਬਾਈ?
ਬਾਈ। ਮੈਂ ਕਹਿੰਦਾ ਸਰਾ ਸੱਟ ਕੋਈ ਚਵਾਈ ਵੱਲੋਂ ਡਿਫਾਲਟ ਕੱਢ ਜੇ ਤਾਂ ਮੱਝ ਵੀ ਫ੍ਰੀ ਆ।
ਹੈਂ
ਧਾਰ ਹੱਦੋਂ ਬੋਲੀ ਆ।
ਬੜੀ ਹੈ ਨਾ, ਕਿਉਂਕਿ ਇਹ ਇਹ ਤਾਂ ਇਹਦੇ ਥਣ ਦੇ ਸਾਈਜ਼ ਦਾ ਤੇ ਗੈਪ ਦਾ ਪਤਾ ਲੱਗ ਜਾਂਦਾ ਬਾਈ ਗਾੜ ਦਾ ਤੇ ਉਹਦਾ ਹਨਾ।
ਹਾਂ
ਤੇ ਇਹਦਾ ਮੁੱਲ ਆ ਬਾਈ ਨੇ ਕਰਤਾ ਇਹ ਪਚਾਸੀ ਹਜ਼ਾਰ ਹਨਾ ਬਾਈ।
ਹਾਂਜੀ
ਤੇ ਬਾਕੀ ਸਿੰਗ ਸੁੰਗ ਬਹੁਤ ਸੋਹਣਾ ਏ ਤੇ ਕਿਸੇ ਪੱਖੋਂ ਖੁੰਝਦੀ ਨਹੀਂ ਗੀ, ਕੱਦ ਕੁੱਦ ਵੱਲੋਂ ਵੀ ਕਿ ਨਹੀਂ ਬਾਈ?
ਬਾਈ, ਕੋਈ ਪਰਵਾਹ ਨਹੀਂ ਗੀ, ਬਸ ਇੱਕ ਕਮੀ ਜਿਹੜਾ ਬਣ ਕੇ ਬੰਦਾ ਆ ਕੇ ਆਉਣਾ, ਉਹ ਥੋੜਾ ਜਿਹਾ ਨਾ ਭਰਨ ਫਿਸਣ ਹੋਇਆ ਮੂਹਰਲੇ ਗੋਡੇ ਤੇ, ਠੀਕ ਆ।
ਓਕੇ, ਠੀਕ ਆ ਬਾਈ
ਉਹ ਵੀ ਮੰਨ ਕੇ ਆਪਾਂ ਦੱਸਾਂਗੇ, ਜੇ ਨਾ ਹੱਲ ਹੋਊਗਾ ਤਾਂ ਆਪਾਂ ਉਹ ਦੇਣਦਾਰ ਹਾਂ ਚੀਜ਼। ਸੀਪੀ ਲਾਉਣ ਗੋਲੀਆਂ ਹੋਣਗੀਆਂ, ਦੋ ਪੱਤੇ ਲਿਆਓ, ਡੇਲੀ ਇੱਕ ਗੋਲੀ ਚਾਰ ਦੋ।
ਜੀ ਬਾਈ। ਵੈਸੇ ਉਹ ਜੱਜਮੈਂਟ ਨਹੀਂ ਹੁੰਦੀ ਜਿਵੇਂ ਤੁਰੀ ਤੇ ਨਹੀਂ ਪਤਾ ਲੱਗਦਾ ਹਨਾ ਬਾਈ।
ਹਾਂ, ਪੀੜ ਪੂੜ ਨਹੀਂ ਕੁਛ ਵੀ ਨਹੀਂ ਮਿਲਾਉਂਦੀ, ਉਹ ਹੈ ਮਾੜਾ ਜਿਹਾ, ਇਹਨੂੰ ਪਤਾ ਜਮਾਂਦਰੂ ਆ ਜਾਂ ਕੀ ਚੱਕਰ ਆ।
ਹਾਂ ਬਸ ਠੀਕ ਹੈ ਨਾ ਬਾਈ। ਤੇ ਰਜਿੰਦਰ ਬਾਈ ਹੁਣ ਆਪਾਂ ਦੂਸਰੇ ਨੰਬਰ ਵਾਲੀ ਵਾਲੀ ਗੱਲਬਾਤ ਕਰ ਲਈਏ ਹਨਾ ਬਾਈ। ਇਹਦੀ ਕਰਮ ਵਾਲੀ ਦੀ ਬਾਈ ਕੀ ਡਿਟੇਲ ਆ ਬਾਈ?
ਬਾਈ ਜੀ ਫੁੱਲ ਹਾਈਟ ਫੁੱਲ ਵੇਲ ਵਾਲੀ ਆ ਮੱਝ, ਤੇ ਤੀਜਾ ਸੂਆ ਸੂਣੀ ਆ, ਕੋਈ ਚੌਥਾ ਮੰਨ ਲਵੇ ਜਿਹਦੇ ਨਾਲ ਨਹੀਂ ਆਪਾਂ, ਠੀਕ ਆ।
ਬਿਲਕੁਲ ਹਨਾ ਬਾਈ ਜੀ ਬਾਈ।
ਮਾਲਕਾਂ ਨੇ ਕਿਹਾ ਵੀ ਇਹਦੇ ਰਹਿ ਗਏ ਦੋ ਮਹੀਨੇ ਪੂਰੇ, ਅੱਜ ਤੋਂ ਮੰਨ ਕੇ ਨੱਬੇ ਸੱਠ ਦਿਨ, ਠੀਕ ਆ।
ਠੀਕ ਹੈ ਬਾਈ, ਠੀਕ ਹੈ ਬਾਈ।
ਆਪਾਂ ਕਹਾਂਗੇ ਢਾਈ ਮਹੀਨੇ।
ਆ ਕਈ ਵਾਰੀ ਪਸ਼ੂ ਕਰ ਲੈਂਦਾ ਹਨਾ।
ਬੰਦੇ ਲਿਹਾਜ਼ ਵਾਲੇ ਤੋਂ ਲਿਆਂਦੀ ਆ, ਤੇ ਝੂਠ ਨਹੀਂ ਮਾਰਨ ਵਾਲਾ ਬੰਦਾ, ਉਹਨੇ ਆਪਦਾ ਕੰਮ ਹੋਰ ਮੁਰਗੀ ਫਾਰਮ ਦਾ ਸ਼ੁਰੂ ਕਰ ਲਿਆ ਤੇ ਜਗ੍ਹਾ ਦੀ ਸਮੱਸਿਆ ਕਰਕੇ।
ਹੂੰ ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ, ਤੇ
ਤੇ ਬਾਈ ਉਹ ਕਿੰਨੇ ਕੁ ਦੁੱਧ ਵਾਲੀ ਆ ਬਾਈ ਹਨਾ ਅੰਦਾਜ਼ਾ ਬਾਈ?
ਦੁੱਧ ਤਾਂ ਬਾਈ ਮੰਨ ਕੇ ਸਾਂਭ ਸੂਮ ਚੰਗੀ ਹੋ ਜਾਏ ਤੇ ਤੇਰਾਂ ਕਿਲੋ ਵੀ ਚਵਾ ਦੂਗੀ, ਨਹੀਂ ਬਾਰਾਂ ਸੇਰੀ ਤਾਂ ਮੱਝ ਹੈਗੀ ਹੈਗੀ ਆ, ਦਸੋਂ ਬਾਹਰ ਵਾਲੀ ਆ ਜੀ।
ਠੀਕ ਹੈ ਬਾਈ। ਹਾਂ ਵੀ ਦਸ ਤੋਂ ਤਾਂ ਬਾਹਰ ਵਾਲੀ ਆ। ਤੇ ਮਨਜਿੰਦਰ ਬਾਈ ਅੱਜ ਫਿਰ ਇਹਨੂੰ ਕੱਚੀ ਕੱਚੀ ਨੂੰ ਆਪਾਂ ਦੇਣੀ ਕਿੰਨੇ ਦੀ ਆ ਇਹ?
ਇਹਦਾ ਸੱਤਰ ਤੇ ਸੱਤ ਸਤੱਤਰ ਹਜ਼ਾਰ ਰੁਪਇਆ ਮੁੱਲ ਆ ਜੀ, ਕੋਈ ਪੰਜ ਲਾ ਦੋ ਪੰਜਾਹ ਲਾ ਦੋ, ਕੋਈ ਗੁੱਸਾ ਨਹੀਂ, ਫੋਨ ਲਾਓ ਮੇਰਾ ਭਰਾ, ਕੋਈ ਚੱਕਰ ਨਹੀਂਗਾ, ਫੁੱਲ ਹੋ ਜਾਊਗਾ ਜੀ।
ਠੀਕ ਠੀਕ ਹੈ ਬਾਈ। ਤੇ ਹੋ ਜੂਗਾ ਮਾਨਤਾਨ ਹਨਾ ਕੋਈ? ਤੇ ਰਾਜੂ ਤੋਰੀ ਇਹਨੂੰ ਵੀ ਹਨਾ। ਉਹ ਬਾਈ ਥਣ ਥਣ ਪਾਸ ਕੀਤੇ ਜਮਾ ਓਕੇ ਬਾਈ।
ਉਹ ਗਾਰੰਟੀ ਥਣ ਦੀ, ਭਾਰ ਦੀ, ਭੂਰ ਦੀ, ਛਿੱਟੇ ਦੀ ਆਪਾਂ ਵੀਡੀਓ ਦੇ ਵਿੱਚ ਬੋਲਦੇ ਆ, ਆਪਣੀ ਗਾਰੰਟੀ ਹੋਊਗੀ।
ਠੀਕ ਆ ਨਾ ਬਾਈ।
ਹਾਂ, ਸੂਣ ਦਾ ਵੀ ਆਪਾਂ ਦਸ ਪੰਦਰਾਂ ਦਿਨ ਵੱਧ ਕਹਤੇ ਜਾਣ ਕੇ ਵੀ ਕਈ ਵਾਰੀ ਪਸ਼ੂ ਅਗਲਾ ਪਿੱਛੇ।
ਤੇ ਆ ਵੀ ਅਗਲਿਆਂ ਨੂੰ ਐ ਨਾ ਲੱਗੇ ਵੀ ਕਿਤੇ ਹਨਾ ਉਹ ਕਹਿ ਕੇ ਦੇਤੀ।
ਹਾਂ ਹਾਂਜੀ,
ਤੇ
ਲੋਹੜੀ ਦੇ ਨੇੜੇ ਜਾ ਕੇ ਸੂਗੀ ਮੇਰੇ ਹਿਸਾਬ ਨਾਲ ਬਾਈ ਇਹ।
ਹਾਂ ਉਦੋਂ ਬਾਈ ਨਿਰੇ ਰੁਪਈਆਂ ਦੀ ਬਣ ਜਾਣਾ ਹਨਾ।
ਹਾਂ, ਨਾ ਤੇਜ਼ੀ ਕੋਈ ਆਉਂਦੀ ਆ।
ਤੇ ਮਨਜਿੰਦਰ ਇਹਦਾ ਮੁੱਲ ਆਪਾਂ ਕੀਤਾ ਸਤੱਤਰ ਹਜ਼ਾਰ ਬਾਈ ਹਨਾ।
ਹਾਂਜੀ
ਕਿ ਬਾਈ ਵਜਨ ਵਜਨ ਬਹੁਤ ਜ਼ਿਆਦਾ ਜੇ ਆਪਾਂ ਕਹਿ ਦਈਏ ਕਿ ਨਹੀਂ, ਤੇ ਮੇਰੇ ਹਿਸਾਬ ਨਾਲ ਦੋ ਮਹੀਨਿਆਂ ਨੂੰ ਕੋਈ ਸੱਜਣ ਸਾਂਭਣ ਵਾਲਾ ਲੈ ਜਾਵੇ ਕਿ ਨਹੀਂ, ਥੋੜੀ ਇੰਨੀ ਕੀ ਰਾਜੀ ਰੱਖੇ ਇਹਨੂੰ ਤੇ ਵਧੀਆ ਦੁੱਧ ਪਾ ਜਾਣਾ ਨੇ ਕਰਮ ਵਾਲੀ ਨੇ ਕਿ ਨਹੀਂ।
ਹਾਂਜੀ ਹਾਂਜੀ ਬਾਈ, ਮੰਨ ਕੇ ਚੱਲ ਵੀ ਜਦੋਂ ਇਹਨੇ ਸੂਣਾ ਨਾ ਤੇ ਦੀਵਾ ਜਵਾ ਕੇ ਜਗਾ ਕੇ ਮੱਝ ਨਹੀਂ ਲੱਭਣੀ ਪਿੰਡਾਂ ਚੋਂ, ਮੱਝ ਤਾਂ ਹੁਣ ਨਹੀਂ ਮਿਲਦੀ ਪਈਗੀ।
ਹਾਂ ਹਾਂ ਉਦੋਂ ਉਦੋਂ ਰੇਟ ਵੱਧ ਜਾਂਦਾ ਕੰਮ ਕਿ ਨਹੀਂ, ਤੇ ਉਦੋਂ ਥੋੜੇ ਦਿਨ ਦੁਣ ਜੇ ਖੁੱਲਣ ਲੱਗ ਜਾਂਦੇ ਹੁੰਦੇ ਆ ਉਦੋਂ।
ਹਾਂ, ਪੂਰਾ ਵੱਧ ਜਾਂਦਾ।
ਤੇ ਆਹ ਤੁਸੀਂ ਦੇਖੋ ਬਾਕੀ ਬਈ ਆਰਡਰ ਵੀ ਜਿਹੜੇ ਹਿਸਾਬ ਨਾਲ ਆਦੇ ਹਨਾ।
ਹਾਂ, ਲੇਵਾ ਪੂਰਾ ਬਾਈ ਝੋਲੀ ਵਾਲਾ, ਬਹੁਤ ਸੋਹਣੀ ਤਿਆਰ ਹੁੰਦੀ ਆ, ਆਪਾਂ ਹੀ ਵਾਪਸ ਲੈ ਲਾਂਗੇ ਬਾਈ ਯਾਰ, ਹੋਰ ਦੱਸ।
ਹਾਂ ਬਸ ਠੀਕ ਆ ਨਾ ਬਾਈ, ਉਹ ਚਲੋ ਤੁਹਾਡੀ ਸਾਂਭ ਤੇ।
ਹਾਂ,
ਮਨਜਿੰਦਰ ਬਾਈ ਇਹਦੇ ਬਾਰੇ ਦੱਸ ਦੀ।
ਸੱਤ ਹਜ਼ਾਰ ਰੁਪਈਆ ਮਹੀਨੇ ਦੀ ਸਮਾਈ ਦੇ ਦਾਂਗੇ, ਠੀਕ ਆ। ਜੇ ਕੋਈ ਦੋ ਮਹੀਨੇ ਸਾਂਭ ਨੂੰ ਚੌਦਾਂ ਹਜ਼ਾਰ ਨਹੀਂ ਪੰਦਰਾਂ ਦੇ ਦਾਂਗੇ, ਠੀਕ ਆ।
ਠੀਕ ਆ ਬਾਈ। ਹਾਂ
ਤੇ ਜੇ ਅਗਲੇ ਨੂੰ ਵੱਧ ਮਿਲਦੇ ਉਹਦੀ ਖੁਸ਼ੀ ਆ।
ਉਹਦੀ ਖੁਸ਼ੀ ਆ।
ਹਾਂ
ਹਾਂ ਬਿਲਕੁਲ ਬਾਈ ਹਨਾ। ਤੇ ਮਨਜਿੰਦਰ ਉਸ ਤੋਂ ਬਾਅਦ ਬਾਈ ਇਹਦੇ ਬਾਰੇ ਦੱਸ ਦੀ ਬਾਈ, ਇਹਦੀ ਕੀ ਡਿਟੇਲ ਆ ਬਾਈ?
ਬਾਈ, ਇਹ ਪਹਿਲਾ ਸੂਏ ਸੂਈ ਆ, ਸੂਈ ਨੂੰ ਹੋ ਗਏ ਨਾ ਸਾਢੇ ਚਾਰ ਪੰਜ ਮਹੀਨੇ ਬਾਈ, ਮੇਰੇ ਘਰੋਂ ਹੀ ਗਈ, ਆਪਣੇ ਕੋਲ ਸੱਜਰ ਸੂੰਦੀ ਦੀ ਵੀਡੀਓ ਵੀ ਹੈਗੀ ਹੈ ਜੀ, ਠੀਕ ਆ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ,
ਬੱਚਾ ਸੀ ਮਗਰ, ਉਹ ਤਾਂ ਮਰ ਗਿਆ ਸੀ ਉਦੋਂ, ਤੇ ਉਹਨਾਂ ਨੇ ਮਾਲਕਾਂ ਨੇ ਕਿਹਾ ਵੀ ਹੁਣ ਟੀਕਾ ਭਰਾਇਆ ਵਾ ਜਿੱਥੋਂ ਆਪਾਂ ਲਈ ਦੁਬਾਰਾ, ਤੇ ਗਾਰੰਟੀ ਕੋਈ ਨਹੀਂ, ਖਾਲੀ ਮੰਨ ਕੇ ਲਓ ਜੀ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਠੀਕ ਆ ਬਾਈ। ਰਾਜੂ ਬਾਹਰ ਕੱਢ ਲਾ ਮਾੜੀ ਇਹਨੂੰ ਹਨਾ।
ਅੱਠ ਕਿਲੋ ਦੁੱਧ ਆ ਪੂਰਾ ਕੰਡੇ ਵਾਲਾ, ਤੇ ਠੰਡੀ ਠੰਡੀ ਵੱਲੋਂ ਆਇਆ ਜਿਵੇਂ ਮਰਜ਼ੀ ਕ੍ਰੋਸ ਆਂਗਾ, ਮੱਝਾਂ ਵਰਗਾ ਦੁੱਧ ਬਾਈ ਦਾ।
ਠੀਕ ਆ ਬਾਈ। ਹੂੰ ਬਿਲਕੁਲ ਹਨਾ ਬਾਈ। ਤੇ ਜੇ ਕੋਈ ਬੱਚੀ ਦੇ ਪੈਸੇ ਲਾਉਣ ਨੂੰ ਫਿਰਦਾ ਬਾਈ ਉਹ ਦੇਖ ਲਵੇ ਕਿ ਨਹੀਂ।
ਹਾਂਜੀ,
ਤੇ ਇੱਥੋਂ ਰਾਜੂ ਹੋ ਆ ਦੇ ਕਿੰਨਾ ਬਣ ਜਾਂਦਾ ਦੁੱਧ ਦੇ ਥੱਲੇ ਬਾਈ?
ਬਾਈ ਜੀ ਪੂਰਾ ਅੱਠ ਕਿੱਲੋ ਦੁੱਧ ਹੈ ਜੀ। ਹਾਂ, ਚਾਰੂ ਚੂਰੂ ਬਹੁਤ ਆ, ਦੁੱਧ ਹੋਰ ਵੀ ਵਾਧੂਗੀ।
ਅੱਠ ਕਿਲੋ ਹਨਾ। ਇਹ ਆਪਾਂ ਬਾਈ ਕਿੰਨੇ ਦੀ ਦੇਣੀ ਆ?
ਇਹਦਾ ਚੌਵੀ ਹਜ਼ਾਰ ਰੁਪਈਆ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ ਜੀ, ਮਾਨਤਾਨ ਫੁੱਲ ਹੋ ਜਾਊਗਾ।
ਬਾ ਠੀਕ ਆ ਨਾ ਵੀ। ਇਹ ਤਾਂ ਬਾਈ ਕਹਿੰਦਾ ਆਪਾਂ ਚੌਵੀ ਹਜ਼ਾਰ ਹਨਾ। ਥਣ ਥੁਣ ਇਹਦਾ ਵੀ ਬਾਈ ਬਹੁਤ ਸੋਹਣਾ ਹਨਾ।
ਬਾਕੀ ਬਹੁਤ ਚੰਗਾ ਬਾਈ। ਬਾਕੀ ਚੱਕਰ ਹੋਇਆ ਇਹ ਰਿਪੀਟਰ ਨਹੀਂ ਆਏ ਨੇ, ਪੰਜਾਂ ਛੇਆਂ ਸੱਤਾਂ ਦੋ ਸਾਲਾਂ ਤਿੰਨਾਂ ਸਾਲਾਂ ਦੀ ਸੂਈ ਹੋਊਗੀ, ਕੈਟਲੌਗ ਹੋਊਗੀ, ਆਪਣੀ ਗਾਰੰਟੀ ਹੋਊਗੀ।
ਹਾਂ ਬਾ ਠੀਕ ਆ ਨਾ, ਠੀਕ ਆ ਹਨਾ ਬਾਈ।
ਜਿੱਦਣ ਆਪਣੇ ਕੋਲ ਸੂਈ ਸੀ ਆਪਣੇ ਕੋਲੋਂ ਗਈ ਆ ਇਹ, ਸੱਜਰ ਦੀ ਵੀਡੀਓ ਵੀ ਹੈਗੀ ਆ।
ਬਾ ਠੀਕ ਆ ਨਾ ਬਾਈ।
ਹਾਂ,
ਤੇ ਉਹ ਚੀਜ਼ ਮਨਜਿੰਦਰ ਆਪਾਂ ਕਰਦੇ ਹੀ ਨਹੀਂ ਬਾਈ ਉਹ ਗੱਲਬਾਤ ਕਿ ਨਹੀਂ।
ਉਹ ਕੰਮ ਨਾ। ਹਾਂ,
ਇਹ ਇੱਥੋਂ ਤੁਸੀਂ ਦੇਖ ਲਓ, ਇਹਦਾ ਮੁੱਲ ਆਪਾਂ ਕਿਤੇ ਬਾਈ ਚੌਵੀ ਹਜ਼ਾਰ ਹਨਾ।
ਚੌਵੀ ਹਜ਼ਾਰ ਰੁਪਇਆ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ, ਫੋਨ ਲਾਓ, ਕੋਈ ਚੱਕਰ ਨਹੀਂ ਗਾ।
ਬਾ ਠੀਕ ਆ ਨਾ ਬਾਈ।
ਹਾਂ ਹਾਂ, ਚਵਾ ਗਈ ਬੰਦ ਬਾਈ,
ਤੇ ਬਾਈ ਆਪਾਂ ਕਰਾ ਦਈਏ ਚ ਬਾਈ ਹਨਾ। ਰਾਜੂ ਕਰ ਲਾ ਬਸ ਬਾਈ,
ਮੂੰਹ 'ਚ ਉਂਗਲ ਪਾ ਲਾ।
ਮਾੜੀ ਹੱਕਣੀ ਪਊ ਮੱਝ ਆਪਾਂ ਨੂੰ ਉਧਰ ਨੂੰ।
ਮੈਂ ਕਹਿੰਦਾ ਆਪੇ ਘੁੰਮ ਤਾਂ ਹੀ ਮੈਂ ਤਾਂ ਬੱਚਾ ਉੱਧਰ ਬਣਾਇਆ। ਇੱਧਰ ਨੇੜੇ ਆ ਜਾ ਬਾਈ, ਕੋਈ ਨਹੀਂ
ਲਓ ਵੀ ਆਪਾਂ ਚਵਾਈ ਕਰਕੇ ਦਿਖਾਵਾਂਗੇ ਇਹਦੀ ਕਰਮ ਵਾਲੀ ਦੀ।
ਬਾਈ, ਜਮਾ ਕਾਗਜ਼ ਵਰਗੀ ਚਵਾਈ ਵੀ ਕੋਲੀ
ਹੂੰ ਆਹ ਦੀ ਮਗਰਲੇ ਥਾਣਾ ਦੀ ਚਵਾਈ ਦੇਖੋ, ਹਾਂ ਆਪੇ ਆਈ ਜਾਂਦੀ ਹੈ ਨਾ।
ਆ ਵੇਲਾ ਬਾਈ, ਆਪੇ ਆਈ ਜਾਂਦਾ ਦੁੱਧ, ਆਪੇ ਆਈ ਜਾਂਦਾ।
ਹਾਂ ਚੋਣ ਬਾਈ ਬਾਕੀ ਬਹੁਤ ਜ਼ਿਆਦਾ ਸੋਹਣਾ ਹਨਾ ਬਾਈ ਹਨਾ।
ਬਹੁਤ ਜ਼ਿਆਦਾ ਪੁੱਲਿਆ ਵੇਲਾ ਬਾਈ, ਆਪੇ ਛੱਡਿਆ ਨਾ ਹੁਣ।
ਹਾਂ ਇਹ 'ਚ ਕਈ ਵਾਰੀ ਐਂ ਹੁੰਦਾ ਵੀ ਬਜ਼ੁਰਗ ਮਾਤਾ ਨੇ ਵੀ ਚੋਣੀ ਆ, ਆਰਾਮ ਨਾਲ ਚੋ ਸਕਦਾ ਕਿ ਨਹੀਂ।
ਤੇ ਦੁੱਧ ਵੀ ਸੰਘਣਾ ਬਾਈ, ਦੁੱਧ ਪੂਰਾ ਸੰਘਣਾ ਵਾ। ਉੱਤੇ ਮੱਖਣੀ ਦੀਆਂ ਡਲੀਆਂ ਉਵੇਂ ਆਉਣਗੀਆਂ, ਆ ਦਿਖਾਵਾਂਗੇ ਆਪਾਂ ਲਾਸਟ ਤੇ। ਮੱਝ ਬਾਈ ਅਸਲ ਚ ਪੰਦਰਾਂ ਸੇਰੀ ਆ ਇਹ, ਪਰ ਬੰਦੇ ਨੇ ਸਾਂਭੀ ਨਹੀਂ ਕਿਸੇ।
ਠੀਕ ਹੈ ਬਾਈ। ਨਹੀਂ ਨਾ ਦੇਖੀ ਮਾੜਾ ਛੱਡੀ ਦੇਖੀ ਉਹ ਬਾਈ ਦੇ ਨਾਲੇ ਚੋਏ ਆ ਮੂਹਰੇ ਥਾਣਾ, ਥਾਣਾ ਦਾ ਸਾਈਜ਼ ਦੇਖੋ ਹਨਾ, ਥਾਣਾ ਦਾ ਸਾਈਜ਼ ਹੀ ਬਹੁਤ ਇੱਕ ਨੰਬਰ ਆ ਕਿ ਨਹੀਂ।
ਫੇਰ ਕੋਈ ਐਲਤ ਨਹੀਂ ਫਿਲਤ ਨਹੀਂ ਬਾਈ।
ਹੂੰ
ਮੰਨ ਕੇ ਰਾਤ ਨੂੰ ਜਿੱਥੇ ਬੰਨੀ ਦੀ ਨਾ, ਮਗਰ ਹੋ ਕੇ ਫੋਸ ਤਿੰਨ ਚਾਰ ਕੀਤੇ ਹੁੰਦੇ ਇੱਕ ਥਾਂ ਤੇ, ਰੂੜੀ ਲਾਈ ਬਈ ਐ ਨਹੀਂ ਖੁਰ ਵੱਢ ਜਮਾਂ ਹੀ ਨਹੀਂ, ਜਿੱਥੇ ਖੜ ਗਈ ਖੜ ਗਈ ਬਸ।
ਹੂੰ ਹੂੰ ਬਾਕੀ ਚਵਾਈ ਚਬੂਈ ਬਸ ਦੱਸ ਦਿੰਦੀ ਹੈ ਬਾਈ ਹਨਾ।
ਹਾਂ
ਮੈਂ ਕਹਿੰਦਾ ਆਪਣੇ ਦੋ ਕਮੈਂਟ ਹੋਇਆ ਚੋਂਦਿਆਂ ਨੂੰ ਕਿ ਨਹੀਂ? ਤੇ
ਭਾਈ, ਮੰਨ ਕੇ ਚੋਣ ਤੇ ਘੰਟਾ ਲੱਗ ਗਿਆ, ਡੇਲੀ ਚੋਣੀ ਆ ਹਨਾ, ਤੇ ਫਿਰ ਫਾਇਦਾ ਕੀ ਆ ਯਾਰ।
ਹਾਂ ਹੂੰ ਬਾਕੀ ਕੋਈ ਬਾਈ ਉਸ ਤਰੀਕੇ ਨਾਲ ਨਹੀਂ ਚੋ ਰਿਹਾ ਤੇ ਕੋਈ ਝੱਗ ਨਹੀਂ ਆ ਦੇਖੋ ਹਨਾ। ਕਈ ਵਾਰੀ ਆ ਦੇਖ ਹਨਾ, ਹਾਂ ਜਿਵੇਂ ਆਪਾਂ ਉਵੇਂ ਨਿਰਾ ਭਰਾ ਦੁੱਧ ਹੀ ਆ, ਕਈ ਵਾਰੀ ਅਗਲਾ ਕਹਿੰਦਾ ਵੀ ਵਪਾਰੀ ਝੱਗ ਬਣਾ ਦਿੰਦੇ।
ਨਾ ਝੱਗ ਬੰਨ ਨਹੀਂ ਦਿੰਦੀ ਬਾਈ ਮੱਝ ਜਮਾਂ ਹੀ ਉੱਥੇ। ਹਾਂ ਹਨਾ, ਝੱਗ ਨਹੀਂ ਬਣਦੀ ਬਾਈ, ਆਮ ਪਸ਼ੂ ਤਾਂ ਬਣਦੀ ਵੀ ਆ ਪਰ ਇਹਦੇ ਜਮਾਂ ਨਹੀਂ ਬਣਦੀ
ਹਾਂ ਹਾਂ ਇਹਦਾ ਕੋਈ ਸਾਂਭਣ ਵਾਲਾ ਬੰਦਾ ਲੈ ਜਿਹੜੇ ਹਿਸਾਬ ਨਾਲ ਮੱਝ ਦਾ ਬਾਡਾ ਬਾਈ ਹਨਾ, ਥਣ ਥੁਣ ਚੰਗੇ ਆ ਹਨਾ, ਤੇ ਦੁੱਧ ਆਰਾਮ ਨਾਲ ਇਹਨੇ ਕੱਢੀ ਤੁਰੇ ਜਾਣਾ ਕਿ ਨਹੀਂ?
ਬਾਈ। ਲੇਟੀ ਲੂਟੀ ਪੈ ਜਾਵੇ ਨਾ ਕਦੇ ਮੱਝ ਨੂੰ ਹੁਣ ਤੇ ਹੋਰ ਸਿਰਾ ਹੋ ਜੇ
ਹਾਂ ਮਨਜਿੰਦਰ ਉਹ ਵੈਸੇ ਗੱਲ ਕਰਦੇ ਬਈ, ਤੇ ਤੈਨੂੰ ਇਹਦੇ ਤੋਂ ਕਿੰਨੀ ਕੁ ਉਮੀਦ ਹੈ? ਜਿਵੇਂ ਹੁਣ ਤੂੰ ਚੋਈ ਇੱਕ ਦੋ ਦਾ ਹਨਾ, ਤੇਰਾਂ ਚੌਦਾਂ ਹਨਾ।
ਬਾਈ, ਮੈਂ ਤੇਰਾਂ ਚੌਦਾਂ ਕਿਲੋ ਦੁੱਧ ਚਵਾ ਦੂੰ। ਮੰਨ ਕੇ ਰਾੜੀ ਖਾਂਦੀ ਆ, ਇਹਨੂੰ ਆਈ ਨੂੰ ਹੋ ਗਏ ਮੇਰੇ ਕੋਲ ਚਾਰ ਦਿਨ, ਅੱਠ ਕਿਲੋ ਦੁੱਧ ਤੇ ਲਈ ਸੀ, ਝੂਠ ਨਹੀਂ ਮਾਰਨਾ ਆਪਾਂ।
ਹਾਂ ਠੀਕ ਆ ਬਾਈ, ਠੀਕ ਆ ਬਾਈ।
ਹਾਂ, ਚਾਰ ਪੰਜ ਦਿਨ ਹੋ ਗਏ ਨੂੰ ਆਈ ਨੂੰ, ਤੇ ਮੰਗਦੇ ਵੀ ਰਹੇ ਕਈ ਘਰ, ਮੈਂ ਕਹਿੰਦਾ ਨਹੀਂ ਨਹੀਂ ਨਹੀਂ।
ਹੂੰ ਪਤਾ ਹੁੰਦਾ ਆਪਾਂ ਨੂੰ ਕਿਸੇ ਚੀਜ਼ ਦਾ ਹਨਾ।
ਹਾਂ
ਮਨਜਿੰਦਰ ਮਗਰ ਇਹਦੇ ਕੱਟੀ ਬਈ ਹਨਾ, ਤੇ ਦੁੱਧ ਕਿੰਨਾ ਸਹੀ ਆਪਾਂ?
ਹਾਂਜੀ, ਗਿਆਰਾਂ ਕਿਲੋ ਆਈ ਦੁੱਧ,
ਗਿਆਰਾਂ ਕਿਲੋ ਦੁੱਧ, ਮਗਰ ਕੱਟੀ, ਮੁੱਲ ਇਹਦਾ ਬਾਈ
ਪਚਾਸੀ ਹਜ਼ਾਰ ਆ, ਕੋਈ ਪੰਜ ਲਾ ਦੋ ਪੰਜਾਹ ਲਾ ਦੋ, ਹਾਂ ਫੁੱਲ ਮਾਨਦਾਨ ਕਰ ਦਾਂਗੇ।
ਪਚਾਸੀ ਹਜ਼ਾਰ। ਲਓ ਵੀ ਮਤਲਬ ਹਾਂ ਐਡੀ ਮੱਝ ਨਹੀਂ ਮਿਲਣੀ ਤੁਹਾਨੂੰ ਪਚਾਸੀ ਹਜ਼ਾਰ ਚ ਹਨਾ। ਬਾਕੀ ਉਹ ਬਾਕੀ ਉਹ ਗੱਲ ਸਹੀ ਆ, ਉਹ ਦੇਖੋ ਹਨਾ ਉਹਦੀ ਵੰਡ ਲੱਗ ਗਈ ਬਾਈ ਝੱਗਦੀ ਹਨਾ, ਬਾਲਟੀ ਦੇ ਨਾਲ ਲੱਗਣ ਲੱਗ ਜਾਂਦਾ।
ਹੂੰ ਮੱਖਣੀ ਬਣ ਜਾਂਦੀ ਬਈ ਪੂਰੀ।
ਹਾਂ
ਨੇੜੇ ਆ ਕੇ ਵਿਖਾਈ ਬਣਾ ਦੁੱਧ ਬਈ, ਨੇੜੇ ਆ ਕੇ ਦਿਖਾਈ।
ਹਾਂ ਇਹ ਆਹ ਦੇਖੋ ਹਨਾ,
ਜੋ ਧਾਰ ਚ ਉਹਨੇ ਥੱਲੋਂ ਆਈ ਛੱਲਾਂ ਵੱਜਦੀਆਂ, ਮੋਟਰ ਚੱਲਦੀ ਹੁੰਦੀ ਆ ਬਾਲਟੀ 'ਚ।
ਹਾਂ ਆਹ ਦੇਖੋ ਹਨਾ। ਰਾਜੂ ਭਾਂਡਾ ਲਿਆਉਣਾ ਪੈਣਾ ਬਾਈ ਹੋਰ ਬੱਚੇ ਦਾ।
ਨਹੀਂ ਕੋਈ ਨਹੀਂ, ਬੱਚੇ ਨਹੀਂ ਛੱਡ ਦੇਣਾ।
ਮਨਜਿੰਦਰ, ਇਹ ਅਸਲ ਚਵਾਈ ਹੈ ਨਾ ਬਾਈ, ਕਿ ਨਹੀਂ?
ਸਰਾ ਬਾਈ। ਹੂੰ ਜਿਵੇਂ ਜਿਵੇਂ ਮੋਟਰ ਥੱਲੋਂ ਚੱਲਦੀ ਹੁੰਦੀ ਤਾਂ ਥੱਲੋਂ ਨਿਕਲਦੀ ਨਾ।
ਤੇ ਮੱਝ ਨੇ ਪੈਰ ਵੀ ਨਹੀਂ ਪੱਟਿਆ ਗਿਆ ਉਦੋਂ ਦਾ। ਹਾਂ, ਆਹ ਦੇਖੋ ਵੀ ਹਨਾ। ਹਾਂ, ਆਹ ਦੇਖ ਜਮਾ ਉੱਤੇ ਉਹ ਆ ਗਿਆ ਹਨਾ।
ਹੁਣ ਨੇੜੇ ਆਈ ਬਾਈ ਮਾੜਾ ਜਿਹਾ,
ਤੇ ਹਾਂ
ਆ ਜੀ ਨੇੜੇ, ਹੋਰ ਕੋਈ ਨੀ ਡਰਦੀ ਨੀ। ਆ ਦੁੱਧ ਦੁੱਧ ਇੱਕ ਪਾਸੇ ਰਹਿ ਗਿਆ, ਮੱਖਣੀ ਇੱਕ ਪਾਸੇ ਰਹਿ ਗਈ ਸਾਰੀ।
ਹਾਂ। ਇਹ ਮਨਜਿੰਦਰ ਬਾਈ ਵੈਸੇ ਪਸ਼ੂ ਦੀ ਨਸਲ 'ਚ ਹੀ ਹੁੰਦਾ ਕਿ ਦਾਣੇ ਦਾ ਹੀ ਫਰਕ ਪੈਂਦਾ ਬਾਈ?
ਹਾਂ ਹੁੰਦਾ ਬਾਈ ਅੱਡੋ ਅੱਡ ਕੋਈ ਹਿਸਾਬ ਦਾ ਵੀ ਮੰਨ ਕੇ, ਦਾਣੇ ਦਾ ਤਾਂ ਕੋਈ ਦਾਣਾ ਦੂਣਾ ਤਾਂ ਐਵੇਂ ਆਖੀਏ।
ਹਾਂ, ਆਹ ਕਈਆਂ ਪਸ਼ੂਆਂ ਦੇ ਓਨਾ ਹੀ ਦਾਣਾ ਖਾਈ ਜਾਂਦੇ, ਉਹਨਾਂ ਦਾ ਦੁੱਧ ਨਰਮ ਹੁੰਦਾ ਹਨਾ।
ਹਾਂ
ਇਹ ਸਮਝ ਲਓ ਨਸਲ 'ਚ ਹੀ ਆ ਹਨਾ ਇਹ।
ਹੂੰ ਇਹ ਚਮੜੀ ਦਾ ਫਰਕ ਹੁੰਦਾ, ਕੋਈ ਮੱਝ ਜਾਤ ਵਾਲੀ ਹੁੰਦੀ, ਕੋਈ ਬੇਜਾਤੀ ਹੁੰਦੀ ਆ।
ਹਾਂ,
ਇਹ ਫਰੀਦਕੋਟ ਏਰੀਏ ਚ ਲਿਆਂਦੀ ਆ ਬਾਈ।
ਠੀਕ ਹੈ ਨਾ ਬਾਈ।
ਹੂੰ ਰਾਜੂ ਕੈਨੀ ਲਿਆ ਬਾਈ, ਥੋੜੀ ਦੁੱਧ ਜ਼ਿਆਦਾ ਪਿਆ ਜੀ।
ਤੇ ਦੁੱਧ ਦੇ ਥੱਲੇ ਆਪਾਂ ਤਾਂ ਦੁੱਧ ਦੇ ਥੱਲੇ ਸਹੀ ਬਾਈ ਆਪਾਂ।
ਦੁੱਧ ਬਾਈ ਹੈ ਝੱਗ ਵਾਲਾ ਤਾਂ ਬਾਰਾਂ ਤੇਰਾਂ ਹੋਊਗਾ, ਜਿਹੜਾ ਕੰਡੇ ਚਾੜਨ ਵਾਲਾ ਗਿਆਰਾਂ ਹੋਊਗਾ।
ਠੀਕ ਹੈ ਬਾਈ, ਗਿਆਰਾਂ ਕਿਲੋ ਦੁੱਧ, ਮਗਰ ਇਹਦੇ ਕੱਟੀ ਹੈ ਨਾ, ਤੇ ਮੁੱਲ ਇਹਦਾ ਪਚਾਸੀ ਹਜ਼ਾਰ ਹੈ ਨਾ।
ਹਾਂ ਕੱਟੀ ਪਚਾਸੀ ਹਜ਼ਾਰ
ਆ ਫੋਨ ਲਾਓ ਬਾਈ, ਕਹਿੰਦਾ ਕੋਈ ਸੱਜਣ ਗੁੱਸਾ ਨਹੀਂ ਕਰਨਾ ਕਿਸੇ ਦਾ ਵੀ ਹਨਾ। ਤੇ
ਪਲਟ ਦੇ ਵਿੱਚ
ਨਾ ਲਓ
ਚਲ ਬਸ ਬੱਚਾ ਦੇਂਗੇ ਇਧਰ।
ਹਾਂ ਬਸ ਜਿੰਨਾ ਹੁਣ ਚੋਵਾਂਗੇ ਸਮਝ ਲਓ ਜਿਹੜੀ ਅੱਧਾ ਪੌਣਾ ਘੰਟਾ ਇਹ ਲੇਟ ਹੋਈ ਹੈ ਬਾਈ, ਕਿ ਨਹੀਂ?
ਹਾਂ
ਕਿਉਂਕਿ ਟਾਈਮ ਦਾ ਫਰਕ ਪੈ ਜਾਂਦਾ ਏ। ਰੇਟ ਫਿਰ ਮਨਜਿੰਦਰ ਜਿਵੇਂ ਦੁੱਧ ਦੇ ਹਿਸਾਬ ਨਾਲ ਤੂੰ ਜਾਇਜ਼ ਹੀ ਕੀਤਾ ਬਾਈ ਇਹਦਾ।
ਬਾਈ ਇੱਕ ਦਸ ਮੰਗ ਲੈਂਦੇ, ਫਿਰ ਕਹਿੰਦੇ ਫੋਨ ਹੀ ਲਾਉਣਾ ਸੀ ਯਾਰ ਹਨਾ। ਤੇ ਇਹ ਨਹੀਂ ਗੱਲ ਵਿਕਣੀ ਨਹੀਂ, ਵਿਕਦਾ ਜਾਣੀ ਸੀ ਪਰ ਫਾਇਦਾ ਨਹੀਂ।
ਚਲੋ ਆਪਾਂ ਨੂੰ ਇਹ ਵੀ
ਆ ਵੇਲਾ ਬਾਈ ਦੋਨੇ ਮਗਰ ਦੇ ਥਣ ਇਕੱਠੇ ਮੁੱਕੇ ਆ, ਧਾਰ ਦਾ ਇੱਕ ਦਾ ਵੀ ਨਹੀਂ ਫਰਕ ਸੌ ਗ੍ਰਾਮ ਦਾ।
ਹਾਂ ਹਾਂ ਬਿਲਕੁਲ ਹਨਾ। ਆਹ ਬੱਚਾ ਛੱਡ ਦੂਗਾ ਹਨਾ ਬਾਈ।
ਆ ਹੁਣ ਮੂਹਰਲੀ ਗਾਰਡ ਰਹਿ ਗਈ, ਬੱਚਾ ਚੰਗ ਲੂਗਾ। ਠੀਕ ਆ
ਹਾਂ ਜੀ ਮਨਜਿੰਦਰ, ਇੱਕ ਬਾਈ ਮੈਨੂੰ ਆਹ ਮਾਹੌਲ ਦਿਖਾਈ ਬਾਈ ਮਾੜਾ ਜਿਹਾ ਇੱਥੇ ਆ ਜੀ, ਆਪਾਂ ਇਹਨਾਂ ਨੂੰ ਛੇੜਨਾ ਤਾਂ ਨਹੀਂ। ਤੇ ਬਾਈ ਮੈਂ ਕਹਿੰਦਾ ਵੀ ਇਹ ਚੀਜ਼ ਆ ਯਾਰ ਅਲੋਪ ਹੋ ਗਈ ਹੈ ਸਹੀ ਮੈਨੇ, ਪਸ਼ੂ ਘੱਟ ਰੱਖਣ ਦੇ ਹਨਾ।
ਬਾਈ ਮਿੱਟੀ ਵਾਲਾ ਆ ਵਿੱਚੋਂ ਬਾਈ ਤਿੰਨ ਪਸ਼ੂ ਅੱਜ ਆਏ ਦੋ, ਤੇ ਮੰਨ ਕੇ ਇਹ ਘੰਟਾ ਡੇਢ ਘੰਟਾ ਹੋਇਆ ਇਹਨੂੰ ਨਵਾਈਆਂ ਤੇ ਕੱਚੇ ਦੇ ਬਹਿ ਗਈਆਂ ਹੈ।
ਹਾਂ, ਕੱਚੇ ਤੇ ਬਹਿ ਗਏ ਹਨਾ।
ਇਹ ਆ ਮੱਝ, ਇਹ ਵੀ ਵਹਿ ਗਈ ਆ, ਇਹ ਵੀ ਵਹਿ ਗਈ ਆ।
ਹਾਂ ਬਿਲਕੁਲ ਹਨਾ।
ਚਲੋ ਉਹਦੀ ਆਪਾਂ ਇਹ ਨਹੀਂ ਵੀਡੀਓ ਪਾਉਣੀ, ਤਾਜੀ ਸੂਈ ਆ। ਤੇ ਉੱਪਰ
ਹਾਂ ਵੀ ਕਹਿਣ ਦਾ ਮਤਲਬ ਯਾਰ ਸਹੀ ਅਸਲ ਮਾਹੌਲ ਇਹਨਾਂ ਨੂੰ ਇਹ ਜਿਹਾ ਚਾਹੀਦਾ ਕਿ ਨਹੀਂ,
ਹਾਂ ਪਸ਼ੂ ਪੋਲੇ ਥਾਂ ਤੇ ਖੁਸ਼ ਹੋ ਕੇ ਬਹਿ ਜਾਂਦਾ।
ਪੋਲੇ ਥਾਂ ਤੇ ਹਨਾ।
ਹਾਂ
ਤੇ ਮਨਜਿੰਦਰ ਬਾਈ ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਬਾਈ ਜੀ ਨਾਮ ਮਨਜਿੰਦਰ ਸਿੰਘ, ਸੋਨਾ ਫਰਾਮ ਸਿੰਘ, ਪਿੰਡ ਝੂਟਿਆਂ ਕਲਾਂ, ਪਿੰਡ ਦੇ ਦਾਤੇ ਵਾਲੇ ਵੱਜਦੇ ਆ, ਤੇ ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ ਵਾ।
ਜੀ ਬਾਈ, ਮੋਬਾਈਲ ਨੰਬਰ ਬਾਈ।
ਅਠਾਨਵੇਂ ਇੱਕ ਸੌ ਤਰਤਾਲੀ ਚਾਲੀ ਚਾਲੀ ਤਿੰਨ, ਨੌਂ ਅੱਠ ਇੱਕ ਚਾਰ ਤਿੰਨ ਚਾਰ ਜ਼ੀਰੋ ਚਾਰ ਜ਼ੀਰੋ ਤਿੰਨ।
ਤੇ ਬਾਕੀ ਬਾਈ ਮਨਜਿੰਦਰ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ ਜਰੂਰ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਬਾਈ ਕੋਲੇ ਜਾਨਵਰ ਕਾਫੀ ਆ, ਇਹਦੇ 'ਚ ਆਪਾਂ ਤਿੰਨ ਜਾਨਵਰ ਹੀ ਦਿਖਾਇਆ, ਹੋਰ ਕੋਈ ਵੀ ਜਾਨਵਰ ਖਰੀਦਣਾ ਬਾਈ ਨੂੰ ਫੋਨ ਲਾ ਲਓ, ਕੋਈ ਨਾ ਕੋਈ ਜਾਨਵਰ ਤੁਹਾਨੂੰ ਮਿਲ ਹੀ ਜਾਣਾ। ਜਿਉਂਦੇ ਵੱਸਦੇ ਰਹੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ।